ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjabi veg tadka kitchen ਵਿੱਚ। ਤੇ ਅੱਜ ਅਸੀਂ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਸਰਦੀਆਂ ਦਾ ਸਪੈਸ਼ਲ ਗਲਗਲ ਦਾ ਅਚਾਰ ਬਣਾ ਕੇ ਤਿਆਰ ਕਰਾਂਗੇ। ਅਚਾਰ ਬਹੁਤ ਹੀ ਜ਼ਿਆਦਾ ਟੇਸਟੀ ਬਣੇਗਾ। ਚਲੋ ਜੀ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਗਲਗਲ ਦਾ ਅਚਾਰ ਬਣਾਉਣ ਵਾਸਤੇ ਮੈਂ ਇੱਕ ਕਿਲੋ ਗਲਗਲਾਂ ਲਈਆਂ ਨੇ। ਗਲਗਲਾਂ ਬਿਲਕੁਲ ਰਸੀਲੀਆਂ ਹੋਣੀਆਂ ਚਾਹੀਦੀਆਂ ਨੇ ਤੇ ਬਹੁਤ ਹੀ ਜ਼ਿਆਦਾ ਵਧੀਆ ਅਚਾਰ ਬਣਦਾ ਹੈ। ਸਰਦੀਆਂ ਦਾ ਸਪੈਸ਼ਲ ਅਚਾਰ ਹੈ ਤੇ ਇਹਨੂੰ ਸਰਦੀਆਂ ਦੇ ਵਿੱਚ ਹੀ ਬਣਾਇਆ ਜਾਂਦਾ ਹੈ। ਤੇ ਸਭ ਤੋਂ ਪਹਿਲਾਂ ਅਸੀਂ ਗਲਗਲਾਂ ਨੂੰ ਕੱਟ ਕੇ ਤਿਆਰ ਕਰਾਂਗੇ। ਗਲਗਲਾਂ ਨੂੰ ਮੈਂ ਪਹਿਲਾਂ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਹੈ, ਬਿਲਕੁਲ ਵੀ ਇਹਨਾਂ ਤੇ ਪਾਣੀ ਨਹੀਂ ਲੱਗਿਆ ਹੋਣਾ ਚਾਹੀਦਾ। ਤੇ ਹੁਣ ਅਸੀਂ ਇਹਨਾਂ ਨੂੰ ਕੱਟ ਕੇ ਛੋਟੇ ਛੋਟੇ ਪੀਸਾਂ ਵਿੱਚ ਇਹਨੂੰ ਤਿਆਰ ਕਰਾਂਗੇ। ਗਲਗਲਾਂ ਨੂੰ ਅਸੀਂ ਦੋ ਤਰੀਕੇ ਨਾਲ ਕੱਟ ਸਕਦੇ ਹਾਂ। ਪਹਿਲਾ ਤਰੀਕਾ ਅਸੀਂ ਇਸ ਤਰੀਕੇ ਨਾਲ ਇਹਨਾਂ ਨੂੰ ਕੱਟ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਵਿੱਚੋਂ ਦੀ ਇਹਨੂੰ ਕੱਟ ਲਗਾਵਾਂਗੇ ਤੇ ਛੋਟੇ-ਛੋਟੇ ਇਹਦੇ ਪੀਸ ਕੱਟ ਕੇ ਤਿਆਰ ਕਰਾਂਗੇ। ਦੂਜਾ ਅਸੀਂ ਇਸ ਤਰ੍ਹਾਂ ਸੈਂਟਰ ਦੇ ਵਿੱਚੋਂ ਗਲਗਲ ਨੂੰ ਕੱਟਾਂਗੇ। ਜਿਹੜਾ ਵੀ ਤਰੀਕਾ ਤੁਹਾਨੂੰ ਵਧੀਆ ਲੱਗੇ ਉਸ ਹਿਸਾਬ ਨਾਲ ਤੁਸੀਂ ਇਹਨਾਂ ਨੂੰ ਕੱਟ ਕੇ ਤਿਆਰ ਕਰ ਸਕਦੇ ਹੋ। ਦੇਖੋ ਜੀ, ਗਲਗਲਾਂ ਬਹੁਤ ਹੀ ਜ਼ਿਆਦੀਆਂ ਰਸ ਵਾਲੀਆਂ ਨੇ ਤੇ ਜਿਹਦੇ ਨਾਲ ਕਿ ਆਪਣਾ ਅਚਾਰ ਬਹੁਤ ਹੀ ਜ਼ਿਆਦਾ ਵਧੀਆ ਬਣੇਗਾ। ਹੁਣ ਤੁਸੀਂ ਇਹਦੇ ਛੋਟੇ-ਛੋਟੇ ਪੀਸ ਕਰ ਲਵੋ। ਇਸ ਤਰ੍ਹਾਂ ਅਸੀਂ ਇੱਕ ਛੋਟੀ ਪਰਾਤ ਲਈ ਹੈ, ਇਹਦੇ ਵਿੱਚ ਅਸੀਂ ਇੱਕ ਕੱਪ ਸਰੋਂ ਦਾ ਤੇਲ ਇਹਨੂੰ ਗਰਮ ਕਰਕੇ ਠੰਡਾ ਕਰ ਲਿਆ ਹੈ, ਉਹ ਪਾ ਦਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਥੋੜੇ ਜਿਹੇ ਮਸਾਲੇ ਪਾਵਾਂਗੇ। ਮਸਾਲਿਆਂ ਵਿੱਚ ਸਭ ਤੋਂ ਪਹਿਲਾਂ ਅਸੀਂ ਅੱਧਾ ਚਮਚ ਮੇਥੀ ਦਾਣਾ ਪਾ ਦਾਂਗੇ। ਮੇਥੀ ਦਾਣਾ ਬਿਲਕੁਲ ਆਪਸ਼ਨਲ ਆ ਜੀ, ਤੁਸੀਂ ਪਾਣਾ ਤੇ ਪਾ ਸਕਦੇ ਹੋ, ਨਹੀਂ ਤੇ ਇਸ ਤੋਂ ਬਿਨਾਂ ਵੀ ਤੁਸੀਂ ਅਚਾਰ ਨੂੰ ਬਣਾ ਸਕਦੇ ਹੋ। ਇੱਕ ਚਮਚਾ ਦੇਗੀ ਮਿਰਚ ਪਾਈ ਹੈ ਜੀ, ਇਹਦੇ ਇਹਦੇ ਨਾਲ ਅਚਾਰ ਦਾ ਕਲਰ ਬਹੁਤ ਜ਼ਿਆਦਾ ਵਧੀਆ ਆਏਗਾ। ਤੇ ਤਿੰਨ ਚਮਚੇ ਭਰ ਕੇ ਅਸੀਂ ਨਮਕ ਦੇ ਪਾ ਦਾਂਗੇ। ਅਚਾਰ ਵਿੱਚ ਹਮੇਸ਼ਾ ਹੀ ਨਮਕ ਜ਼ਿਆਦਾ ਪੈਂਦਾ ਹੈ। ਇੱਕ ਚਮਚਾ ਕਾਲਾ ਨਮਕ ਤੇ ਦੋ ਚਮਚੇ ਅਸੀਂ ਕੁੱਟੀ ਹੋਈ ਲਾਲ ਮਿਰਚ ਪਾਵਾਂਗੇ। ਅੱਧਾ ਚਮਚਾ ਕਾਲੀ ਮਿਰਚ, ਇੱਕ ਚਮਚਾ ਭਰ ਕੇ ਅਜਵਾਇਣ ਪਾ ਦਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਤੇਲ ਦੇ ਵਿੱਚ ਮਿਕਸ ਕਰ ਲਵਾਂਗੇ। ਅੱਧਾ ਚਮਚਾ ਅਸੀਂ ਹਲਦੀ ਪਾਵਾਂਗੇ, ਇਹਨੂੰ ਵੀ ਮਿਕਸ ਕਰ ਦਵਾਂਗੇ। ਇਹਦੇ ਵਿੱਚ ਅਸੀਂ ਦੋ ਚਮਚੇ ਸ਼ੱਕਰ ਦੇ ਪਾਏ ਨੇ, ਕਿਉਂਕਿ ਗਲਗਲ ਕਾਫੀ ਖੱਟੀ ਹੁੰਦੀ ਹੈ ਤੇ ਇਹਦੀ ਖਟਾਸ ਨੂੰ ਬੈਲੈਂਸ ਕਰਨ ਵਾਸਤੇ ਆਪਾਂ ਸ਼ੱਕਰ ਪਾਈ ਹੈ, ਜਿਹਦੇ ਨਾਲ ਕਿ ਅਚਾਰ ਬਹੁਤ ਵਧੀਆ ਬਣੇਗਾ। ਤੁਸੀਂ ਚਾਹੋ ਤੇ ਇਹਨੂੰ ਬਿਨਾਂ ਮਿੱਠੇ ਤੋਂ ਵੀ ਬਣਾ ਸਕਦੇ ਹੋ, ਸ਼ੱਕਰ ਦੀ ਜਗ੍ਹਾ ਤੁਸੀਂ ਖੰਡ ਵੀ ਪਾ ਸਕਦੇ ਹੋ। ਇਹਨਾਂ ਨੂੰ ਮਿਕਸ ਕਰਕੇ ਹੁਣ ਅਸੀਂ ਕੱਟੀਆਂ ਹੋਈਆਂ ਸਾਰੀਆਂ ਗਲਗਲਾਂ ਨੂੰ ਇਹਦੇ ਵਿੱਚ ਪਾ ਦਾਂਗੇ। ਹੁਣ ਅਸੀਂ ਇਹ ਵਾਲੀਆਂ ਸਾਰੀਆਂ ਗਲਗਲਾਂ ਇਹਦੇ ਵਿੱਚ ਪਾ ਦਾਂਗੇ ਤੇ ਹੁਣ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ।
ਦੇਖੋ ਜੀ, ਕਿੰਨਾ ਵਧੀਆ ਆਪਣਾ ਅਚਾਰ ਬਣ ਕੇ ਤਿਆਰ ਹੋ ਗਿਆ ਹੈ। ਬਹੁਤ ਹੀ ਆਸਾਨ ਹੈ ਗਲਗਲ ਦਾ ਅਚਾਰ ਬਣਾਉਣਾ। ਇਹਨੂੰ ਤੁਸੀਂ ਸਰਦੀਆਂ ਦੇ ਵਿੱਚ ਸਰੋਂ ਦੇ ਸਾਗ ਤੇ ਮੱਕੀ ਦੀ ਰੋਟੀ ਨਾਲ ਖਾਓ ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ। ਸ਼ਲਗਮ ਹੋਣ, ਨਾਲ ਮੱਕੀ ਦੀ ਰੋਟੀ ਹੋਵੇ ਤੇ ਇਸ ਅਚਾਰ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਦੇਖੋ ਜੀ, ਕਿੰਨਾ ਵਧੀਆ ਆਪਣਾ ਗਲਗਲ ਦਾ ਅਚਾਰ ਬਣ ਕੇ ਤਿਆਰ ਹੋਇਆ ਹੈ। ਬਹੁਤ ਬਹੁਤ ਹੀ ਆਸਾਨ ਹੈ ਇਸ ਅਚਾਰ ਨੂੰ ਬਣਾਉਣਾ। ਖੁਸ਼ਬੂ ਬਹੁਤ ਪਿਆਰੀ ਆਉਣ ਲੱਗ ਪਈ ਹੈ। ਆਪਾਂ ਇਹਦੇ ਵਿੱਚ ਨਾਰਮਲ ਮਸਾਲੇ ਪਾਏ ਨੇ, ਕੋਈ ਜ਼ਿਆਦਾ ਮਸਾਲੇ ਨਹੀਂ ਪਾਏ। ਤੇ ਤੁਸੀਂ ਨਮਕ ਨੂੰ ਚੈੱਕ ਕਰ ਸਕਦੇ ਹੋ, ਜੇ ਤੁਹਾਨੂੰ ਘੱਟ ਵੱਧ ਲੱਗੇ ਤੇ ਤੁਸੀਂ ਇਹਨੂੰ ਪਾ ਸਕਦੇ ਹੋ। ਤੇ ਹੁਣ ਅਸੀਂ ਇਸ ਅਚਾਰ ਨੂੰ ਇੱਕ ਕੱਚ ਦੇ ਕੰਟੇਨਰ ਵਿੱਚ ਕੱਢਾਂਗੇ। ਅਚਾਰ ਨੂੰ ਅਸੀਂ ਇਸ ਤਰ੍ਹਾਂ ਇੱਕ ਕੱਚ ਦੇ ਮਰਤਬਾਨ ਵਿੱਚ ਕੱਢਾਂਗੇ। ਅਚਾਰ ਨੂੰ ਜਦੋਂ ਵੀ ਤੁਸੀਂ ਮਰਤਬਾਨ ਵਿੱਚ ਕੱਢਣਾ, ਤੁਹਾਡਾ ਮਰਤਬਾਨ ਬਿਲਕੁਲ ਹੀ ਸਾਫ਼ ਹੋਣਾ ਚਾਹੀਦਾ ਤੇ ਸੁੱਕਾ ਹੋਣਾ ਚਾਹੀਦਾ ਹੈ, ਤੇ ਫਿਰ ਤੁਹਾਡਾ ਅਚਾਰ ਕਦੇ ਵੀ ਖਰਾਬ ਨਹੀਂ ਹੋਏਗਾ, ਸਾਲੋ ਸਾਲ ਤੁਹਾਡਾ ਅਚਾਰ ਚੱਲੇਗਾ। ਇਸ ਤਰ੍ਹਾਂ ਅਸੀਂ ਇਸ ਅਚਾਰ ਨੂੰ ਇਸ ਮਰਤਬਾਨ ਵਿੱਚ ਪਾ ਦਾਂਗੇ। ਗਲਗਲ ਦੇ ਅਚਾਰ ਨੂੰ ਅਸੀਂ ਇੱਕ ਕੱਚ ਦੇ ਕੰਟੇਨਰ ਵਿੱਚ ਕੱਢ ਲਿਆ ਹੈ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਅਸੀਂ ਇਹਨੂੰ ਬਣਾ ਕੇ ਤਿਆਰ ਕੀਤਾ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ ਅਚਾਰ, ਤੇ ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾਇਓ। ਤੇ ਅਚਾਰ ਨੂੰ ਧੁੱਪ ਵਿੱਚ ਰੱਖਣ ਤੋਂ ਪਹਿਲਾਂ ਚੰਗੀ ਤਰ੍ਹਾਂ ਤੁਸੀਂ ਹਿਲਾ ਲੈਣਾ ਹੈ ਤੇ ਇੱਕ ਹਫ਼ਤਾ ਨੂੰ ਧੁੱਪ ਦਿਖਾਉਣ ਦੇ ਬਾਅਦ ਤੁਹਾਡਾ ਅਚਾਰ ਬਿਲਕੁਲ ਬਣ ਕੇ ਤਿਆਰ ਹੋ ਜਾਏਗਾ। ਸੋ ਇਹ ਸੀ ਸਾਡੀ ਅੱਜ ਦੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਗਲਗਲ ਦੇ ਅਚਾਰ ਦੀ ਰੈਸਪੀ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।